ਮੈਂ ਆਪਣੇ ਕੰਮ ਵਿੱਚ ਬਿਜ਼ੀ ਅਤੇ ਸੋਚਾਂ ਵਿੱਚ ਖੁੱਭੀ ਹੋਈ ਸੀ ਅਤੇ ਮੈਂ ਅਚਾਨਕ ਇੱਕ ਚੀਜ਼ ਸੁਣ ਕੇ ਡਰ ਗਈ। ਉੱਠੀ ਅਤੇ ਆਪਣੇ ਹੋਸ਼ ਸੰਭਾਲੇ ਅਤੇ ਆਪਣੇ ਆਲੇ ਦੁਆਲੇ ਨਜ਼ਰਾਂ ਘੁਮਾ ਕੇ ਵੇਖਿਆ ਤਾਂ ਮੈਂ ਕਮਰੇ ਵਿੱਚ ਇਕੱਲੀ ਸੀ, ਬਾਕੀ ਸਾਰੇ ਬਾਹਰ ਸੀ ਅਤੇ ਇਹ ਕਮਰਾ ਕਿੰਨਰਾਂ ਦੀ ਗੁਰੂ ਦਾ ਸੀ ਅਤੇ ਉਹਨੂੰ ਸਾਰੇ ਗੁਰੂ ਮਾਂ ਕਹਿੰਦੇ ਸੀ। ਇੱਥੇ ਸਾਫ਼ ਸਫਾਈ ਕੀਤੀ ਜਾਂਦੀ ਸੀ ਕਿਉਂਕਿ ਗੁਰੂ ਮਾਂ ਨੂੰ ਗੰਦਗੀ ਬਿਲਕੁਲ ਵੀ ਪਸੰਦ ਨਹੀਂ ਸੀ। ਚਾਹੇ ਉਸ ਕਮਰੇ ਵਿੱਚ ਜਿੰਨੀ ਮਰਜ਼ੀ ਸਫਾਈ ਹੋਵੇ, ਮੈਂ ਫਿਰ ਵੀ ਚੰਗੀ ਤਰ੍ਹਾਂ ਦੇਖ ਕੇ ਸਫਾਈ ਕਰਨੀ ਹੁੰਦੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਇੱਦਾਂ ਨਾ ਕਰਦੀ ਤਾਂ ਮੇਰੀ ਸ਼ਿਕਾਇਤ ਪੱਕਾ ਗੁਰੂ ਮਾਂ ਨੂੰ ਕਿਸੇ ਨੇ ਕਰ ਦੇਣੀ ਸੀ ਅਤੇ ਮੈਂ ਗੁਰੂ ਮਾਂ ਕੋਲੋਂ ਬਦਦੁਆ ਨਹੀਂ ਲੈਣਾ ਚਾਹੁੰਦੀ ਸੀ, ਕਿਉਂਕਿ ਮੈਂ ਬਚਪਨ ਵਿੱਚ ਸੁਣਿਆ ਸੀ ਕਿ ਕਿੰਨਰਾਂ ਦੀ ਬਦਦੁਆ ਬਹੁਤ ਜਲਦੀ ਲੱਗ ਜਾਂਦੀ ਆ। ਬਾਹਰ ਕਿਸੇ ਦੀ ਚੀਕ ਸੁਣ ਕੇ ਸਫਾਈ ਕਰਦੀ ਕਰਦੀ ਮੈਂ ਹੱਥ ਵਿੱਚ ਫੜਿਆ ਝਾੜੂ ਉੱਥੇ ਹੀ ਰੱਖ ਕੇ ਬਾਹਰ ਆ ਗਈ ਅਤੇ ਬਾਹਰ ਆ ਕੇ ਮੈਂ ਵੇਖਿਆ ਕਿ ਸਾਰੇ ਕਿੰਨਰ ਇਕੱਠੇ ਹੋਏ ਹੋਏ ਨੇ ਅਤੇ ਵਿਚਾਲੇ ਇੱਕ ਕਿੰਨਰ ਸੀ ਜਿਹੜੀ ਕਿ ਗੁਰੂ ਮਾਂ ਸੀ। ਸਾਰਿਆਂ ਨੇ ਉਹਨੂੰ ਆਪਣੇ ਘੇਰੇ ਵਿੱਚ ਲਿਆ ਹੋਇਆ ਸੀ ਅਤੇ ਦੂਰੋਂ ਮੈਨੂੰ ਕੁਝ ਵੀ ਚੰਗੀ ਤਰ੍ਹਾਂ ਦਿਸਦਾ ਨਹੀਂ ਸੀ। ਮੈਂ ਥੋੜ੍ਹਾ ਜਿਹਾ ਲਾਗੇ ਗਈ ਅਤੇ ਦੇਖ ਕੇ ਹੈਰਾਨ ਰਹਿ ਗਈ ਕਿ ਸਾਰੇ ਕਿੰਨਰ ਰੋਂਦੇ ਪਏ ਸੀ। ਮੈਂ ਥੋੜ੍ਹਾ ਜਿਹਾ ਅੱਗੇ ਹੋ ਕੇ ਵੇਖਿਆ ਅਤੇ ਗੁਰੂ ਮਾਂ ਦੇ ਹੱਥ ਵਿੱਚ ਇੱਕ ਬੱਚਾ ਸੀ ਜੋ ਕੰਬਲ ਵਿੱਚ ਲਪੇਟਿਆ ਹੋਇਆ ਸੀ ਅਤੇ ਬੱਚਾ ਬਹੁਤ ਹੀ ਸੋਹਣਾ ਸੀ। ਗੁਰੂ ਮਾਂ ਦੇ ਹੱਥ ਵਿੱਚ ਬੱਚਾ ਵੇਖ ਕੇ ਮੈਂ ਵੀ ਉਦਾਸ ਹੋ ਗਈ, ਕਿਉਂਕਿ ਬਿਨਾਂ ਪੁੱਛੇ ਹੀ ਮੈਂ ਸਮਝ ਗਈ ਸੀ ਕਿ ਉਹ ਬੱਚਾ ਵੀ ਕਿੰਨਰ ਹੀ ਆ, ਜਿਹਨੂੰ ਕਿ ਇੱਕ ਮਾਂ ਪਿਓ ਬੋਝ ਸਮਝ ਕੇ ਕਿੰਨਰਾਂ ਦੇ ਟਿਕਾਣੇ 'ਤੇ ਛੱਡ ਗਏ ਸੀ। ਦੁੱਖ ਸਿਰਫ ਇਸ ਗੱਲ ਦਾ ਨਹੀਂ ਸੀ ਕਿ ਉਸ ਮਾਸੂਮ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਗਈ ਅਤੇ ਹੁਣ ਇਹ ਵੀ ਵੱਡਾ ਹੋ ਕੇ ਕਿੰਨਰਾਂ ਵਾਂਗੂ ਮਹਿਫਲਾਂ ਵਿੱਚ ਨੱਚੂਗਾ ਅਤੇ ਜਲੀਲ ਹੋਊਗਾ ਅਤੇ ਪੈਸੇ ਕਮਾਊਗਾ, ਬਲਕਿ ਮੈਨੂੰ ਦੁੱਖ ਇਸ ਗੱਲ ਦਾ ਸੀ ਕਿ ਉਹਦੇ ਮਾਂ ਪਿਓ ਨੇ ਉਹਨੂੰ ਇੱਕ ਕਿੰਨਰ ਹੀ ਸਮਝਿਆ, ਨਾ ਕਿ ਆਪਣੀ ਔਲਾਦ। ਉਹ ਰੱਬ ਦੀ ਮਰਜ਼ੀ 'ਚ ਰਾਜ਼ੀ ਨਹੀਂ ਹੋਏ ਸੀ। ਜੇ ਉਹ ਉਸ ਬੱਚੇ ਨੂੰ ਆਪਣੀ ਔਲਾਦ ਸਮਝ ਕੇ ਰੱਬ ਦੀ ਮਰਜ਼ੀ 'ਤੇ ਖੁਸ਼ ਹੋ ਜਾਂਦੇ ਤਾਂ ਇਹ ਮਾਸੂਮ ਬੱਚਾ ਜੋ ਆਪਣੀ ਕਿਸਮਤ ਤੋਂ ਬਿਲਕੁਲ ਅਣਜਾਣ ਸੀ, ਇੱਥੇ ਨਹੀਂ ਬਲਕਿ ਆਪਣੀ ਮਾਂ ਦੀ ਗੋਦ ਵਿੱਚ ਹੁੰਦਾ ਅਤੇ ਆਪਣੀ ਮਾਂ ਦਾ ਪਿਆਰ ਲੈ ਰਿਹਾ ਹੁੰਦਾ। ਪਰ ਹਰ ਕਿਸੇ ਦਾ ਇੰਨਾ ਵੱਡਾ ਦਿਲ ਨਹੀਂ ਹੁੰਦਾ। ਸਾਡੇ ਸਮਾਜ ਵਿੱਚ 100 ਵਿੱਚੋਂ ਇੱਕ ਘਰ ਹੀ ਹੋਊਗਾ ਜਿੱਥੇ ਕਿੰਨਰਾਂ ਦਾ ਸਤਿਕਾਰ ਹੁੰਦਾ ਹੋਊਗਾ ਅਤੇ ਉਹਦੀ ਆਮ ਬੱਚਿਆਂ ਵਾਂਗੂ ਪਰਵਰਿਸ਼ ਕਰਕੇ ਉਹਨੂੰ ਸਮਾਜ ਦਾ ਆਮ ਨਾਗਰਿਕ ਬਣਾਇਆ ਜਾਂਦਾ ਹੋਊਗਾ। ਬਾਕੀ 99% ਲੋਕ ਤਾਂ ਇਹੋ ਜਿਹੇ ਬੱਚਿਆਂ ਨੂੰ ਕਿੰਨਰਾਂ ਦੇ ਟਿਕਾਣਿਆਂ 'ਤੇ ਹੀ ਛੱਡ ਜਾਂਦੇ ਆ ਜਾਂ ਫਿਰ ਇੱਦਾਂ ਹੀ ਰੁਲਣ ਲਈ ਛੱਡ ਦਿੰਦੇ ਆ। ਮੈਨੂੰ ਹੈਰਾਨੀ ਹੋਈ ਕਿ ਮਾਂ ਪਿਓ ਆਪਣੇ ਬੱਚੇ ਨਾਲ ਕਿਵੇਂ ਇੱਦਾਂ ਕਰ ਸਕਦੇ ਨੇ, ਇਹ ਸੋਚੇ ਬਿਨਾਂ ਕਿ ਮਾਂ ਪਿਓ ਦੇ ਪਿਆਰ ਤੋਂ ਬਿਨਾਂ ਇਹ ਬੱਚਾ ਜ਼ਿੰਦਗੀ ਕਿੱਦਾਂ ਗੁਜ਼ਾਰੂਗਾ। ਮੈਂ ਇਹਦੇ ਬਾਰੇ ਸੋਚਦੀ ਸੋਚਦੀ ਉਦਾਸ ਹੋ ਗਈ ਅਤੇ ਉਦੋਂ ਹੀ ਥੱਲੇ ਡਿੱਗੀ ਹੋਈ ਪਰਚੀ 'ਤੇ ਮੇਰੀ ਨਜ਼ਰ ਪਈ। ਮੈਂ ਉਹ ਪਰਚੀ ਚੁੱਕ ਲਈ ਅਤੇ ਬਾਕੀ ਸਾਰੇ ਜਣੇ ਕਿੰਨਰ ਬੱਚੇ ਨੂੰ ਲੈ ਕੇ ਅੰਦਰ ਚਲੇ ਗਏ ਸੀ। ਮੈਂ ਉਸ ਪਰਚੀ ਨੂੰ ਪੜ੍ਹਿਆ ਅਤੇ ਉਹਦੇ 'ਤੇ ਲਿਖਿਆ ਸੀ ਕਿ ਮੈਂ ਬਹੁਤ ਮਜਬੂਰ ਮਾਂ ਹਾਂ, ਜੇ ਮੈਂ ਇਸ ਬੱਚੇ ਨੂੰ ਰੱਖਦੀ ਹਾਂ ਤਾਂ ਮੇਰਾ ਘਰ ਵਾਲਾ ਮੈਨੂੰ ਤਲਾਕ ਦੇ ਦਿੰਦਾ ਅਤੇ ਮੇਰੇ ਤਾਂ ਮਾਂ ਪਿਓ ਵੀ ਨਹੀਂ ਆ ਜਿਨ੍ਹਾਂ ਦੇ ਘਰ ਜਾ ਕੇ ਮੈਂ ਬਹਿ ਜਾਵਾਂ। ਇਸ ਲਈ ਮੈਂ ਇਸ ਬੱਚੇ ਨੂੰ ਇੱਥੇ ਛੱਡ ਕੇ ਚਲੀ ਗਈ, ਇਸ ਉਮੀਦ 'ਤੇ ਕਿ ਇੱਥੇ ਵਧੀਆ ਜ਼ਿੰਦਗੀ ਗੁਜ਼ਾਰੂਗਾ।
ਮੇਰੀ ਮਜਬੂਰੀ ਸਮਝ ਕੇ ਇਸ ਬੱਚੇ ਨੂੰ ਪਾਲ ਅਤੇ ਮੈਨੂੰ ਬਦਦੁਆ ਨਾ ਦਿਓ। ਪਰਚੀ ਪੜ੍ਹ ਕੇ ਮੇਰਾ ਦਿਲ ਹੋਰ ਵੀ ਦੁਖੀ ਹੋ ਗਿਆ ਅਤੇ ਮੈਨੂੰ ਸਮਝ ਆ ਗਈ ਕਿ ਕੁਝ ਮਾਵਾਂ ਮਜਬੂਰ ਹੁੰਦੀਆਂ ਆ ਕਿ ਉਹ ਚਾਹ ਕੇ ਵੀ ਕਿੰਨਰ ਬੱਚੇ ਨੂੰ ਆਪਣੇ ਕੋਲ ਨਹੀਂ ਰੱਖ ਸਕਦੀਆਂ, ਸਿਰਫ ਇਸ ਡਰ ਕਰਕੇ ਕਿ ਇਹ ਘਰ ਵਾਲਾ ਉਹਨੂੰ ਤਲਾਕ ਨਾ ਦੇ ਦੇਵੇ। ਅਤੇ ਇਹ ਸੱਚ ਆ ਕਿ ਬੰਦੇ ਇਹੋ ਜਿਹੇ ਬੱਚੇ ਨੂੰ ਸਵੀਕਾਰ ਨਹੀਂ ਕਰਦੇ। ਜੇ ਕੁੜੀਆਂ ਹੋ ਜਾਣ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਸਵੀਕਾਰ ਕਰ ਹੀ ਲਿਆ ਜਾਂਦਾ, ਪਰ ਵਿਚਾਰੇ ਕਿੰਨਰ ਬੱਚਿਆਂ ਦਾ ਤਾਂ ਅਹਿਸਾਸ ਕੋਈ ਵੀ ਨਹੀਂ ਕਰਦਾ। ਮੈਂ ਪਰਚੀ ਹੱਥ ਵਿੱਚ ਲੈ ਕੇ ਅੰਦਰ ਵੱਲ ਨੂੰ ਤੁਰ ਪਈ। ਸਾਰੇ ਕਿੰਨਰ ਉਸ ਬੱਚੇ ਨੂੰ ਗੋਦ ਵਿੱਚ ਲੈ ਕੇ ਰੋਂਦੇ ਪਏ ਸੀ, ਇਸ ਲਈ ਨਹੀਂ ਕਿ ਉਹਨਾਂ ਨੇ ਇਸ ਬੱਚੇ ਨੂੰ ਕਿੰਨਰ ਸਮਝਿਆ, ਬਲਕਿ ਉਹ ਬੱਚੇ ਦੀ ਮਾੜੀ ਕਿਸਮਤ 'ਤੇ ਰੋ ਰਹੇ ਸੀ ਕਿ ਹੁਣ ਇਸ ਬੱਚੇ ਨੂੰ ਇਹ ਸਾਰੀ ਜ਼ਿੰਦਗੀ ਉਹੀ ਕਰਨਾ ਅਤੇ ਸਹਿਣਾ ਪਊਗਾ ਜੋ ਸਾਰੇ ਕਿੰਨਰ ਆਪਣੀ ਜ਼ਿੰਦਗੀ ਵਿੱਚ ਸਹਿ ਰਹੇ ਸੀ। ਉਸ ਬੱਚੀ ਦਾ ਨਾਮ ਰੂਹੀ ਰੱਖ ਦਿੱਤਾ ਅਤੇ ਉਸਨੂੰ ਸੰਭਾਲਣ ਦੀ ਜ਼ਿੰਮੇਵਾਰੀ ਇੱਕ ਕਿੰਨਰ ਸੀਤਾ ਨੂੰ ਦੇ ਦਿੱਤੀ। ਮੈਂ ਉਹ ਪਰਚੀ ਗੁਰੂ ਮਾਂ ਨੂੰ ਦੇ ਦਿੱਤੀ ਅਤੇ ਉਹਨੇ ਉਹ ਪਰਚੀ ਆਪਣੀ ਅਲਮਾਰੀ ਵਿੱਚ ਰੱਖ ਲਈ। ਉਹ ਇੱਥੋਂ ਦੀ ਸਭ ਤੋਂ ਵੱਡੀ ਉਮਰ ਦੀ ਕਿੰਨਰ ਸੀ, ਇੱਕ ਤਰ੍ਹਾਂ ਦੀ ਮਾਲਕਣ ਹੀ ਸਮਝੋ, ਕਿਉਂਕਿ ਇੱਥੇ ਉਹੀ ਹੁੰਦਾ ਸੀ ਜੋ ਉਹ ਚਾਹੁੰਦੀ ਸੀ, ਫਿਰ ਭਾਵੇਂ ਪੈਸਿਆਂ ਦਾ ਮਾਮਲਾ ਹੋਵੇ ਜਾਂ ਕਿਸੇ ਥਾਂ 'ਤੇ ਬੁਲਾਵੇ 'ਤੇ ਜਾਣਾ ਹੋਵੇ। ਮੈਂ ਆਪਣੇ ਕੰਮ ਵਿੱਚ ਬਿਜੀ ਹੋ ਗਈ, ਜਦ ਕਿ ਸਾਰੇ ਕਿੰਨਰ ਸਾਰਾ ਦੁੱਖ ਭੁੱਲ ਕੇ ਉਸ ਬੱਚੀ ਦੇ ਆਲੇ ਦੁਆਲੇ ਨੱਚਣ ਗਾਉਣ ਲੱਗ ਪਏ ਅਤੇ ਉਹਦਾ ਆਪਣੇ ਘਰ ਵਿੱਚ ਆਉਣ ਦਾ ਜਸ਼ਨ ਮਨਾਉਣ ਲੱਗ ਪਏ। ਮੈਂ ਜਦੋਂ ਤੱਕ ਉੱਥੇ ਕੰਮ ਕਰਦੀ ਰਹੀ, ਉਦੋਂ ਤੱਕ ਉੱਥੇ ਇਹ ਰੌਲਾ ਪੈਂਦਾ ਰਿਹਾ ਅਤੇ ਜਦੋਂ ਸ਼ਾਮ ਨੂੰ ਮੈਂ ਉੱਥੋਂ ਤੁਰਨ ਲੱਗੀ ਤਾਂ ਗੁਰੂ ਮਾਂ ਨੇ ਮੈਨੂੰ ਆਪਣੇ ਕੋਲ ਬੁਲਾ ਲਿਆ। ਮੈਂ ਡਰ ਗਈ ਕਿ ਮੇਰੇ ਤੋਂ ਕੋਈ ਗਲਤੀ ਨਾ ਹੋ ਗਈ ਹੋਵੇ ਜਾਂ ਕਿਤੇ ਗੁਰੂ ਮਾਂ ਨੂੰ ਮੈਨੂੰ ਗੁੱਸੇ ਨਾਲ ਨਾ ਬੋਲਣਾ ਹੋਵੇ, ਪਰ ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਮੈਨੂੰ ਆਪਣੀ ਕੋਈ ਗਲਤੀ ਯਾਦ ਨਾ ਆਈ ਅਤੇ ਮੈਂ ਡਰਦੀ ਹੋਈ ਗੁਰੂ ਮਾਂ ਦੇ ਕਮਰੇ ਵਿੱਚ ਚਲੀ ਗਈ। ਮੈਂ ਉਹਦੇ ਸਾਹਮਣੇ ਖੜ੍ਹੀ ਹੋ ਕੇ ਸਿਰ ਝੁਕਾ ਕੇ ਕਿਹਾ, ਤੁਸੀਂ ਮੈਨੂੰ ਬੁਲਾਇਆ ਗੁਰੂ ਮਾਂ? ਗੁਰੂ ਮਾਂ ਨੇ ਮੈਨੂੰ ਕਿਹਾ ਕਿ ਇਹ ਕੁਝ ਫਲ ਆ ਅਤੇ ਖਾਣ ਵਾਲੀਆਂ ਚੀਜ਼ਾਂ ਆ, ਘਰ ਲਿਜਾ ਕੇ ਖਾ ਲੈ। ਮੈਂ ਖੁਸ਼ ਹੋ ਕੇ ਉਹਦੇ ਕੋਲ ਗਈ ਅਤੇ ਫਟਾਫਟ ਲਿਫਾਫਾ ਫੜ ਕੇ ਉਹਨਾਂ ਦਾ ਧੰਨਵਾਦ ਕੀਤਾ, ਜੋ ਬਿਨਾਂ ਮੇਰੇ ਕਹੇ ਮੇਰਾ ਇੰਨਾ ਧਿਆਨ ਰੱਖਦੀ ਸੀ ਅਤੇ ਹਰ ਦੂਜੇ ਤੀਜੇ ਦਿਨ ਰਾਤ ਨੂੰ ਖਾਣ ਲਈ ਕੁਝ ਚੀਜ਼ਾਂ ਅਤੇ ਫਲ ਦੇ ਦਿੰਦੀ। ਮੇਰੇ ਧੰਨਵਾਦ ਕਹਿਣ 'ਤੇ ਗੁਰੂ ਮਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਅਤੇ ਮੈਂ ਆਪਣੇ ਘਰ ਆ ਗਈ ਅਤੇ ਘਰ ਆ ਕੇ ਮੈਨੂੰ ਰੋਟੀ ਬਣਾਉਣ ਦੀ ਲੋੜ ਨਹੀਂ ਪਈ, ਜਿਸ ਦਾ ਕਰਕੇ ਮੈਂ ਫਿਰ ਆਪਣੇ ਦਿਲ ਵਿੱਚ ਹੀ ਗੁਰੂ ਮਾਂ ਦਾ ਧੰਨਵਾਦ ਕਰਦੀ ਰਹੀ। ਮੈਂ ਆਪਣੇ ਛੋਟੇ ਭੈਣ ਭਰਾ ਅਤੇ ਆਪਣੀ ਮਾਂ ਨੂੰ ਇਹ ਰੋਟੀ ਖਵਾਈ ਅਤੇ ਫਿਰ ਮੈਂ ਸੌਣ ਲਈ ਲੰਮੇ ਪੈ ਗਈ। ਥਕਾਵਟ ਦੇ ਨਾਲ ਮੇਰਾ ਬੁਰਾ ਹਾਲ ਸੀ। ਅਗਲੇ ਦਿਨ ਰੋਜ਼ ਦੇ ਵਾਂਗੂ ਮੈਂ ਫਿਰ ਸਵੇਰੇ ਸਵੇਰੇ ਗੁਰੂ ਮਾਂ ਦੇ ਘਰ ਪਹੁੰਚੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਮਾਂ ਦੇ ਘਰ ਹੀ ਰਹਿੰਦੀ ਅਤੇ ਤਿੰਨ ਟਾਈਮ ਦਾ ਰੋਟੀ ਪਾਣੀ ਬਣਾਉਣਾ, ਕੱਪੜੇ ਧੋਣਾ, ਭਾਂਡੇ ਧੋਣੇ, ਸਾਰੀ ਜ਼ਿੰਮੇਵਾਰੀ ਮੇਰੀ ਸੀ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਗੁਰੂ ਮਾਂ ਨੂੰ ਕਿਤੇ ਜਾਣ ਦਾ ਬੁਲਾਵਾ ਆਇਆ ਸੀ, ਜਿੱਥੇ ਉਹ ਆਪਣੇ ਨਾਲ ਸਾਰੇ ਕਿੰਨਰਾਂ ਨੂੰ ਲੈ ਕੇ ਕਿਸੇ ਵਿਆਹ ਵਾਲੇ ਘਰ ਚਲੀ ਗਈ। ਘਰ ਸਿਰਫ ਮੈਂ ਅਤੇ ਇੱਕ ਹੋਰ ਕਿੰਨਰ ਸੀ, ਜਿਹਨੂੰ ਰੂਹੀ ਦੀ ਦੇਖਭਾਲ ਕਰਨ ਲਈ ਜ਼ਿੰਮੇਵਾਰੀ ਦਿੱਤੀ ਸੀ। ਉਹ ਛੋਟੀ ਬੱਚੀ ਰੂਹੀ ਨੂੰ ਨਾਲ ਲੈ ਕੇ ਆਪਣੇ ਕਮਰੇ ਵਿੱਚ ਸੀ।
ਜਦ ਕਿ ਮੈਂ ਇਸ ਵੇਲੇ ਗੁਰੂ ਮਾਂ ਦੇ ਕਮਰੇ ਦੀ ਦੂਜੀ ਵਾਰੀ ਸਫਾਈ ਕਰਦੀ ਸੀ। ਸਾਰੇ ਦਿਨ ਦੀ ਮੈਂ ਥੱਕੀ ਹੋਈ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਕਰਦੀ ਪਈ ਸੀ। ਦਿਲ ਕਰਦਾ ਸੀ ਕਿ ਲੰਮੇ ਪਈ ਰਵਾਂ ਤੇ ਕਾਫੀ ਦੇਰ ਤੱਕ ਸੁੱਤੀ ਰਵਾਂ। ਗੁਰੂ ਮਾਂ ਦੇ ਕਮਰੇ ਦੀ ਸਫਾਈ ਕਰਕੇ ਮੈਂ ਬਾਹਰ ਬਰਾਂਡੇ ਦੀ ਸਫਾਈ ਕੀਤੀ ਤੇ ਸਾਹਮਣੇ ਵਾਲੇ ਕਮਰੇ ਵਿੱਚ ਆ ਗਈ। ਸਾਹਮਣੇ ਹੀ ਕਿੰਨਰਾਂ ਦੇ ਬਿਸਤਰੇ ਵਿਛੇ ਪਏ ਸੀ ਤੇ ਮੈਂ ਉਸ ਕਮਰੇ ਵਿੱਚ ਖਿਲਰਿਆ ਹੋਇਆ ਸਮਾਨ ਚੁੱਕ ਕੇ ਸਫਾਈ ਕਰਨ ਲੱਗ ਪਈ। ਅਚਾਨਕ ਮੈਨੂੰ ਚੱਕਰ ਆ ਗਿਆ। ਮੈਂ ਗਲਤੀ ਨਾਲ ਇੱਕ ਕਿੰਨਰ ਦੇ ਬਿਸਤਰੇ 'ਤੇ ਬਹਿ ਗਈ। ਹਜੇ ਮੈਂ ਆਪਣੇ ਆਪ ਨੂੰ ਸੰਭਾਲ ਹੀ ਰਹੀ ਸੀ ਤੇ ਇੱਕ ਬੰਦਾ ਮੇਰੇ ਕਮਰੇ ਵਿੱਚ ਆਇਆ ਤੇ ਮੇਰੇ ਵੱਲ ਆਉਣ ਲੱਗ ਪਿਆ। ਮੈਂ ਉਹਨੂੰ ਆਪਣੇ ਵੱਲ ਆਉਂਦਾ ਵੇਖ ਕੇ ਡਰ ਗਈ ਤੇ ਫਟਾਫਟ ਉਹਦੇ ਤੋਂ ਦੂਰ ਜਾ ਕੇ ਖੜ੍ਹੀ ਹੋ ਗਈ। ਉਹ ਮੈਨੂੰ ਕਹਿੰਦਾ ਕਿ ਚੱਲ, ਤੈਨੂੰ ਗੁਰੂ ਮਾਂ ਨੇ ਬੁਲਾਇਆ ਆ, ਤੇ ਉਹ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਘੂਰਦਾ ਹੋਇਆ ਦੇਖ ਰਿਹਾ ਸੀ ਤੇ ਕਹਿੰਦਾ ਸੀ। ਮੈਂ ਹੋਰ ਵੀ ਜ਼ਿਆਦਾ ਘਬਰਾ ਗਈ। ਮੈਂ ਉਹਨੂੰ ਕਿਹਾ ਕਿ ਮੈਂ ਕਿੰਨਰ ਨਹੀਂ ਹਾਂ, ਮੈਂ ਤੇਰੇ ਨਾਲ ਨਹੀਂ ਜਾਣਾ। ਮੇਰੀ ਗੱਲ ਸੁਣ ਕੇ ਉਹਨੇ ਮੇਰੇ ਵੱਲ ਵੇਖਿਆ ਤੇ ਕੁਝ ਚਿਰ ਲਈ ਚੁੱਪ ਹੋ ਗਿਆ ਤੇ ਫਿਰ ਗੁੱਸੇ ਨਾਲ ਮੈਨੂੰ ਕਹਿੰਦਾ ਕਿ ਮੈਂ ਇਹੋ ਜਿਹੇ ਮੁਜਰਮ ਨੂੰ ਤਾਂ ਸੁਣਿਆ ਸੀ ਜਿਹੜੇ ਜ਼ੁਲਮ ਕਰਕੇ ਵੀ ਕਹਿੰਦੇ ਆ ਕਿ ਅਸੀਂ ਜ਼ੁਲਮ ਨਹੀਂ ਕੀਤਾ, ਪਰ ਇੱਕ ਇਹੋ ਜਿਹਾ ਕਿੰਨਰ ਨੂੰ ਪਹਿਲੀ ਵਾਰ ਵੇਖਿਆ ਜੋ ਕਿੰਨਰ ਹੋ ਕੇ ਵੀ ਕਹਿੰਦਾ ਮੈਂ ਕਿੰਨਰ ਨਹੀਂ ਹਾਂ। ਤੂੰ ਸੋਹਣੀ ਤਾਂ ਬਹੁਤ ਆ, ਪਰ ਹੈ ਤਾਂ ਇੱਕ ਕਿੰਨਰ ਹੀ। ਹੁਣ ਚੱਲ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ, ਤੇ ਹਾਂ, ਉਸ ਬੱਚੇ ਨੂੰ ਨਾਲ ਹੀ ਲੈ ਲਈਂ, ਉਹਨੂੰ ਇਕੱਲੀ ਨੂੰ ਇੱਥੇ ਛੱਡਣਾ ਸਹੀ ਨਹੀਂ ਆ, ਉਸ ਬੰਦੇ ਨੇ ਕਿਹਾ ਤੇ ਇਸ ਵਾਰ ਮੇਰਾ ਮੱਥਾ ਠਣਕਿਆ ਕਿ ਕਿਸ ਬੱਚੇ ਨੂੰ। ਮੈਂ ਹੈਰਾਨੀ ਨਾਲ ਉਸ ਬੰਦੇ ਨੂੰ ਦੇਖਿਆ ਤੇ ਉਹਨੇ ਮੈਨੂੰ ਘੂਰ ਕੇ ਕਿਹਾ ਕਿ ਉਸ ਬੱਚੇ ਨੂੰ ਜਿਹਨੂੰ ਤੁਸੀਂ ਪਾਲਦੇ ਹੋ, ਜੋ ਕੁਝ ਦਿਨ ਪਹਿਲਾਂ ਹੀ ਤੁਹਾਡੇ ਕੋਲ ਆਇਆ, ਉਹਨੂੰ ਵੀ ਆਪਣੇ ਨਾਲ ਲੈ ਕੇ ਚੱਲ ਹੁਣ ਇਸੇ ਵੇਲੇ, ਉਸ ਬੰਦੇ ਨੇ ਕਿਹਾ। ਤੇ ਮੈਨੂੰ ਰੂਹੀ ਦੀ ਯਾਦ ਆ ਗਈ ਕਿ ਪੱਕਾ ਇਹ ਉਹਦੀ ਹੀ ਗੱਲ ਕਰਦਾ ਹੋਊਗਾ। ਉਹ ਮੇਰੇ ਵਾਰ-ਵਾਰ ਕਹਿਣ 'ਤੇ ਵੀ ਨਾ ਮੰਨਿਆ ਕਿ ਮੈਂ ਕਿੰਨਰ ਨਹੀਂ ਹਾਂ, ਬਲਕਿ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਪਿਆ। ਮੈਂ ਸੋਚਿਆ ਕਿ ਇਹਦੇ ਨਾਲੋਂ ਚੰਗਾ ਮੈਂ ਉਹਦੇ ਨਾਲ ਹੀ ਚਲੀ ਜਾਂਦੀ ਹਾਂ ਤੇ ਨਾਲ ਹੀ ਰੂਹੀ ਨੂੰ ਲੈ ਜਾਂਦੀ ਹਾਂ ਜਿਹਨੂੰ ਗੁਰੂ ਮਾਂ ਨੇ ਬੁਲਾਇਆ ਹੈ ਆਪਣੇ ਕੋਲ। ਮੈਂ ਉੱਥੋਂ ਉਸ ਬੰਦੇ ਦੇ ਨਾਲ ਦੂਜੇ ਕਮਰੇ ਵਿੱਚ ਚਲੀ ਗਈ ਤੇ ਉੱਥੇ ਨਾ ਹੀ ਰੂਹੀ ਸੀ ਤੇ ਨਾ ਹੀ ਉਹ ਕਿੰਨਰ ਜਿਹਨੂੰ ਰੂਹੀ ਦੀ ਜ਼ਿੰਮੇਵਾਰੀ ਦਿੱਤੀ ਹੋਈ ਸੀ। ਉਹਨਾਂ ਨੂੰ ਵੀ ਉੱਥੇ ਨਾ ਵੇਖ ਕੇ ਮੈਂ ਪਰੇਸ਼ਾਨ ਹੋ ਗਈ, ਜਦ ਕਿ ਉਹ ਬੰਦਾ ਗੁੱਸੇ ਨਾਲ ਲਾਲ ਹੋ ਰਿਹਾ ਸੀ। ਉਹ ਮੈਨੂੰ ਲੈ ਕੇ ਗੁਰੂ ਮਾਂ ਦੇ ਕੋਲ ਆਇਆ, ਜਿੱਥੇ ਵਿਆਹ ਵਾਲਾ ਘਰ ਸੀ ਤੇ ਬਾਕੀ ਸਾਰੇ ਕਿੰਨਰ ਨੱਚਦੇ ਸੀ ਤੇ ਪੈਸੇ ਲੁੱਟਦੇ ਸੀ ਤੇ ਗੁਰੂ ਮਾਂ ਇੱਕ ਪਾਸੇ ਬੈਠੀ ਹੋਈ ਸੀ, ਹੁੱਕਾ ਪੀ ਰਹੀ ਸੀ। ਉਹ ਬੰਦਾ ਮੈਨੂੰ ਗੁਰੂ ਮਾਂ ਦੇ ਕੋਲ ਲੈ ਗਿਆ। ਗੁਰੂ ਮਾਂ ਮੈਨੂੰ ਵੇਖ ਕੇ ਹੈਰਾਨ ਹੋ ਗਈ ਤੇ ਕਹਿੰਦੀ, ਤੂੰ ਇੱਥੇ ਕੀ ਕਰਨ ਆਈ ਆ? ਮੈਂ ਤਾਂ ਸੀਤਾ ਨੂੰ ਬੁਲਾਇਆ ਸੀ ਜਿਹਨੂੰ ਰੂਹੀ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਗੁਰੂ ਮਾਂ ਦੀ ਗੱਲ ਸੁਣ ਕੇ ਮੇਰੇ ਨਾਲ ਖੜ੍ਹਾ ਬੰਦਾ ਘਬਰਾ ਗਿਆ ਤੇ ਮੈਂ ਉਹਦੇ ਵੱਲ ਵੇਖਿਆ ਤੇ ਮੈਂ ਕਿਹਾ ਕਿ ਮੈਂ ਇਸ ਬੰਦੇ ਨੂੰ ਕਿਹਾ ਸੀ ਕਿ ਮੈਂ ਕਿੰਨਰ ਨਹੀਂ ਹਾਂ, ਪਰ ਇਹ ਬੰਦਾ ਮੰਨਿਆ ਹੀ ਨਹੀਂ ਤੇ ਮੈਨੂੰ ਇੱਥੇ ਆਉਣ ਲਈ ਮਜਬੂਰ ਕੀਤਾ ਤੇ ਸੀਤਾ ਘਰੇ ਹੈ ਹੀ ਨਹੀਂ ਤੇ ਨਾ ਹੀ ਉਹਦੇ ਨਾਲ ਰੂਹੀ ਸੀ। ਮੈਂ ਦੱਸਿਆ ਤੇ ਗੁਰੂ ਮਾਂ ਗੁੱਸੇ ਨਾਲ ਖੜ੍ਹੀ ਹੋ ਗਈ, ਕਹਿੰਦੀ ਕਿ ਕੀ ਮਤਲਬ ਉਹ ਉੱਥੇ ਨਹੀਂ ਸੀ? ਮੈਂ ਉਸ ਨੂੰ ਸਖਤੀ ਨਾਲ ਕਿਹਾ ਕਿ ਉਹ ਘਰੇ ਹੀ ਰਹੇ, ਉਹ ਤਾਂ ਕਦੀ ਵੀ ਇੱਦਾਂ ਬਿਨਾਂ ਦੱਸੇ ਘਰੋਂ ਬਾਹਰ ਨਹੀਂ ਨਿਕਲੀ ਤੇ ਨਾ ਹੀ ਉਹਨੂੰ ਬਿਨਾਂ ਪੁੱਛੇ ਕਿਤੇ ਜਾਣ ਦੀ ਇਜਾਜ਼ਤ ਆ, ਤੇ ਫਿਰ ਉਹ ਇੱਥੇ ਕਿੱਥੇ ਚਲੀ ਗਈ ਤੇ ਕਿਉਂ ਗਈ। ਗੁਰੂ ਮਾਂ ਪੂਰੇ ਗੁੱਸੇ ਵਿੱਚ ਸੀ। ਉਹਦਾ ਗੁੱਸਾ ਵੇਖ ਕੇ ਮੈਂ ਡਰ ਕੇ ਪਿੱਛੇ ਹੋ ਗਈ ਤੇ ਮੈਂ ਕਿਹਾ, ਮੈਨੂੰ ਨਹੀਂ ਪਤਾ ਗੁਰੂ ਮਾਂ, ਮੈਂ ਤੇ ਸਫਾਈ ਕਰ ਰਹੀ ਸੀ ਤੇ ਇਹ ਬੰਦਾ ਮੈਨੂੰ ਇੱਥੇ ਲੈ ਆਇਆ। ਮੈਂ ਇੱਕ ਵਾਰ ਫਿਰ ਆਪਣੇ ਲਾਗੇ ਖੜ੍ਹੇ ਬੰਦੇ ਵੱਲ ਇਸ਼ਾਰਾ ਕਰਕੇ ਕਿਹਾ। ਗੁਰੂ ਮਾਂ ਦਾ ਗੁੱਸਾ ਹੁਣ ਉਸ ਬੰਦੇ 'ਤੇ ਸੀ ਤੇ ਉਹਨੂੰ ਪੂਰੇ ਗੁੱਸੇ ਨਾਲ ਕਿਹਾ ਕਿ ਮੈਂ ਤਾਂ ਤੈਨੂੰ ਸੀਤਾ ਨੂੰ ਲਿਆਉਣ ਲਈ ਭੇਜਿਆ ਸੀ, ਜਿਹਦੇ ਕੋਲ ਰੂਹੀ ਆ, ਤੇ ਤੂੰ ਇਹਨੂੰ ਲੈ ਕੇ ਆ ਗਿਆ। ਇਹ ਤੈਨੂੰ ਕਿਸ ਪਾਸਿਓਂ ਕਿੰਨਰ ਲੱਗਦੀ ਆ? ਇਹ ਤਾਂ ਸਾਡੇ ਘਰ ਕੰਮ ਕਰਨ ਵਾਲੀ ਆ, ਜਿਹਨੂੰ ਤੂੰ ਸੀਤਾ ਦੀ ਥਾਂ 'ਤੇ ਫੜ ਕੇ ਲੈ ਆਇਆ ਆ, ਤੇ ਉਹ ਪਤਾ ਨਹੀਂ ਰੂਹੀ ਨੂੰ ਲੈ ਕੇ ਕਿੱਥੇ ਚਲੀ ਗਈ ਆ। ਗੁਰੂ ਮਾਂ ਦਾ ਗੁੱਸੇ ਨਾਲ ਕਿਹਾ ਕਿ ਸਾਰਿਆਂ ਨੂੰ ਬੁਲਾਓ, ਸਾਨੂੰ ਹੁਣੇ ਹੀ ਵਾਪਸ ਜਾਣਾ ਪੈਣਾ। ਤੇ ਮੈਂ ਬਹੁਤ ਜ਼ਿਆਦਾ ਡਰ ਗਈ ਸੀ। ਗੁਰੂ ਮਾਂ ਨੂੰ ਮੈਂ ਕਦੇ ਵੀ ਇੰਨੇ ਗੁੱਸੇ ਵਿੱਚ ਨਹੀਂ ਵੇਖਿਆ ਸੀ। ਗੁਰੂ ਮਾਂ ਦਾ ਗੁੱਸਾ ਵੇਖ ਕੇ ਉਹ ਬੰਦਾ ਵੀ ਡਰ ਗਿਆ ਤੇ ਸਾਰਿਆਂ ਨੂੰ ਹੱਥ ਹਿਲਾ ਹਿਲਾ ਕੇ ਬੁਲਾਉਣ ਲੱਗਾ। ਵੈਸੇ ਵੀ ਮਹਿਫਲ ਖਤਮ ਹੋਣ ਵਾਲੀ ਸੀ ਤੇ ਸਾਰੇ ਹੈਰਾਨ ਤੇ ਪਰੇਸ਼ਾਨ ਹੋ ਕੇ ਇਕੱਠੇ ਹੋ ਗਏ ਤੇ ਗੁਰੂ ਮਾਂ ਨੂੰ ਪੁੱਛਣ ਲੱਗੇ ਕਿ ਕੀ ਹੋਇਆ ਜੋ ਤੁਸੀਂ ਇੱਦਾਂ ਘਬਰਾਏ ਹੋਏ ਵਾਪਸ ਜਾਣ ਦਾ ਕਹਿ ਰਹੇ ਹੋ। ਗੁਰੂ ਮਾਂ ਨੇ ਸਾਰਿਆਂ ਨੂੰ ਸਭ ਕੁਝ ਦੱਸ ਦਿੱਤਾ ਕਿ ਸੀਤਾ ਘਰੇ ਨਹੀਂ ਆ ਤੇ ਰੂਹੀ ਨੂੰ ਵੀ ਕਿਤੇ ਨਾਲ ਲੈ ਕੇ ਗਈ ਆ, ਪਰ ਹੋ ਸਕਦਾ ਆ ਕਿ ਉਹ ਵੈਸੇ ਹੀ ਰੂਹੀ ਨੂੰ ਕਿਤੇ ਘੁਮਾਉਣ ਲਈ ਲੈ ਕੇ ਗਈ ਹੋਵੇ, ਪਰ ਹੁਣ ਤੱਕ ਤਾਂ ਸ਼ਾਇਦ ਘਰ ਵਾਪਸ ਆ ਗਈ ਹੋਵੇ। ਪਰ ਫਿਰ ਵੀ ਸਾਨੂੰ ਜਲਦੀ ਘਰ ਵੇਖਣ ਜਾਣਾ ਚਾਹੀਦਾ ਆ ਕਿ ਉਹ ਘਰ ਆ ਗਈ ਕਿ ਜਾਂ ਨਹੀਂ। ਗੁਰੂ ਮਾਂ ਦੀ ਗੱਲ ਸੁਣ ਕੇ ਸਾਰਿਆਂ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਫਿਰ ਅਸੀਂ ਸਾਰੇ ਘਰ ਆਉਣ ਲਈ ਤੁਰ ਪਏ। ਮੈਂ ਵੀ ਉਹਨਾਂ ਦੇ ਨਾਲ ਹੀ ਸੀ, ਕਿਉਂਕਿ ਮੈਂ ਵੀ ਇਹ ਵੇਖਣਾ ਚਾਹੁੰਦੀ ਸੀ ਕਿ ਹੋ ਕੀ ਰਿਹਾ। ਸੀਤਾ ਸੱਚੀ ਤਾਂ ਰੂਹੀ ਨੂੰ ਲੈ ਕੇ ਕਿਤੇ ਗਾਇਬ ਤਾਂ ਨਹੀਂ ਹੋ ਗਈ ਜਾਂ ਫਿਰ ਘਰ ਵਾਪਸ ਆ ਗਈ ਹੋਵੇ। ਘਰਦਿਆਂ ਦੀ ਮੈਨੂੰ ਕੋਈ ਫਿਕਰ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮਾਂ ਨੇ ਰੋਟੀ ਬਣਾ ਲਈ ਹੋਵੇਗੀ, ਕਿਉਂਕਿ ਮੈਂ ਸਵੇਰੇ ਹੀ ਜ਼ਰੂਰਤ ਦਾ ਥੋੜ੍ਹਾ ਜਿਹਾ ਸਮਾਨ ਲੈ ਕੇ ਘਰੇ ਰੱਖ ਦਿੱਤਾ ਸੀ। ਫਿਰ ਅਸੀਂ ਗੱਡੀ ਵਿੱਚ ਬਹਿ ਕੇ ਘਰ ਵੱਲ ਨੂੰ ਚੱਲ ਪਏ, ਪਰ ਜਦੋਂ ਅਸੀਂ ਘਰੇ ਆਏ ਤਾਂ ਸੀਤਾ ਵਾਪਸ ਨਹੀਂ ਆਈ ਸੀ ਤੇ ਗੁਰੂ ਮਾਂ ਦੇ ਨਾਲ ਬਾਕੀ ਸਾਰੇ ਕਿੰਨਰ ਵੀ ਪਰੇਸ਼ਾਨੀ ਵਿੱਚ ਸੀ ਕਿ ਆਖਿਰ ਉਹ ਗਈ ਤਾਂ ਗਈ ਕਿੱਥੇ। ਅੱਜ ਤੱਕ ਕਦੀ ਵੀ ਇੱਦਾਂ ਨਹੀਂ ਹੋਇਆ ਸੀ ਕਿ ਕੋਈ ਕਿੰਨਰ ਕਿਸੇ ਨਵੇਂ ਆਏ ਬੱਚੇ ਨੂੰ ਲੈ ਕੇ ਭੱਜ ਗਿਆ ਹੋਵੇ। ਅਤੇ ਵੈਸੇ ਵੀ ਤਾਂ ਇਹ ਇੱਕ ਬਹੁਤ ਹੀ ਭਰੋਸੇਮੰਦ ਕਿੰਨਰ ਸੀ, ਜਿਹਦੇ 'ਤੇ ਗੁਰੂ ਮਾਂ ਨੂੰ ਅੱਖਾਂ ਬੰਦ ਕਰਕੇ ਯਕੀਨ ਕਰਦੀ ਸੀ, ਕਿਉਂਕਿ ਉਹ ਬਚਪਨ ਤੋਂ ਹੀ ਇੱਥੇ ਰਹਿੰਦੀ ਸੀ। ਇਸੇ ਕਰਕੇ ਰੂਹੀ ਦੀ ਜ਼ਿੰਮੇਵਾਰੀ ਗੁਰੂ ਮਾਂ ਨੇ ਸੀਤਾ ਨੂੰ ਦੇ ਦਿੱਤੀ ਸੀ। ਪਹਿਲਾਂ ਇੱਥੇ ਗੁਰੂ ਮਾਂ ਕੋਈ ਹੋਰ ਹੁੰਦੀ ਸੀ ਅਤੇ ਉਹਦੇ ਮਰਨ ਤੋਂ ਬਾਅਦ ਫਿਰ ਨਵੇਂ ਗੁਰੂ ਮਾਂ ਨੇ ਇੱਥੋਂ ਦਾ ਸਾਰਾ ਇੰਤਜ਼ਾਮ ਸੰਭਾਲ ਲਿਆ। ਜਦੋਂ ਸੀਤਾ ਆਈ ਸੀ ਤਾਂ ਉਦੋਂ ਗੁਰੂ ਮਾਂ ਸਿਰਫ 20 ਸਾਲ ਦੀ ਸੀ ਅਤੇ ਸੀਤਾ ਸਿਰਫ 5 ਸਾਲ ਦੀ ਸੀ। ਗੁਰੂ ਮਾਂ ਨੂੰ ਸੀਤਾ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ, ਕਿਉਂਕਿ ਉਹਦਾ ਸੀਤਾ ਦੇ ਨਾਲ ਕਈ ਸਾਲਾਂ ਤੋਂ ਸਾਥ ਸੀ। ਗੁਰੂ ਮਾਂ ਨੇ ਆਪਣੇ ਕੁਝ ਬੰਦਿਆਂ ਨੂੰ ਸੀਤਾ ਨੂੰ ਲੱਭਣ ਦੀ ਡਿਊਟੀ ਲਗਾ ਦਿੱਤੀ ਅਤੇ ਨਾਲ ਹੀ ਉਹਦੀ ਫੋਟੋ ਵੀ ਦੇ ਦਿੱਤੀ ਤਾਂ ਕਿ ਉਹਨੂੰ ਲੱਭਣਾ ਸੌਖਾ ਹੋ ਜਾਵੇ। ਅਤੇ ਉਹ ਦੋਵੇਂ ਬੰਦੇ ਗੁਰੂ ਮਾਂ ਦੇ ਸਿਕਿਉਰਿਟੀ ਗਾਰਡ ਸੀ, ਜੋ ਇੱਥੇ ਹੀ ਇੱਕ ਕਮਰੇ ਵਿੱਚ ਰਹਿੰਦੇ ਸੀ, ਜੋ ਇਸ ਘਰ ਦੇ ਪਿੱਛੇ ਬਣਾਏ ਹੋਏ ਸੀ। ਰਾਤ ਦਾ ਸਮਾਂ ਸੀ ਅਤੇ ਕੋਈ ਵੀ ਕਿੰਨਰ ਕਿਤੇ ਨਹੀਂ ਜਾਂਦਾ ਸੀ ਅਤੇ ਉਹ ਦੋਵੇਂ ਗਾਰਡ ਹੀ ਸੀਤਾ ਅਤੇ ਰੂਹੀ ਨੂੰ ਲੱਭਦੇ ਸੀ। ਸਾਰੇ ਬਹੁਤ ਪਰੇਸ਼ਾਨ ਅਤੇ ਸਾਰੇ ਰੱਬ ਅੱਗੇ ਅਰਦਾਸਾਂ ਕਰਦੇ ਸੀ ਕਿ ਸੀਤਾ ਲੱਭ ਜਾਵੇ।
ਮੈਂ ਵੀ ਸਾਰੀ ਰਾਤ ਸਾਰਿਆਂ ਨੂੰ ਚਾਹ ਪਾਣੀ ਪਿਲਾਉਂਦੀ ਰਹੀ ਅਤੇ ਕੋਈ ਵੀ ਪਰੇਸ਼ਾਨੀ ਦਾ ਕਰਕੇ ਸਾਰੀ ਰਾਤ ਸੁੱਤਾ ਨਹੀਂ ਸੀ। ਇੱਦਾਂ ਹੀ ਸਵੇਰ ਦੀ ਰੌਸ਼ਨੀ ਸਾਰੇ ਪਾਸੇ ਫੈਲ ਗਈ ਅਤੇ ਗਾਰਡ ਵੀ ਸੀਤਾ ਨੂੰ ਸਾਰੀ ਰਾਤ ਲੱਭਦੇ ਰਹੇ, ਪਰ ਉਹ ਕਿਤੇ ਵੀ ਨਹੀਂ ਮਿਲੀ। ਅਗਲੇ ਦਿਨ ਗੁਰੂ ਮਾਂ ਪੁਲਿਸ ਸਟੇਸ਼ਨ ਚਲੀ ਗਈ ਅਤੇ ਉਹਨਾਂ ਨੇ ਉੱਥੇ ਗਵਾਚਣ ਦੀ ਰਿਪੋਰਟ ਲਿਖਾ ਦਿੱਤੀ, ਜਿਹਦੇ ਤੋਂ ਬਾਅਦ ਪੁਲਿਸ ਨੇ ਸੀਤਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਸਵੇਰ ਦਾ ਰੋਟੀ ਪਾਣੀ ਬਣਾ ਕੇ ਮੈਂ ਬਣਾ ਕੇ ਸਾਰਿਆਂ ਨੂੰ ਖਵਾਇਆ ਅਤੇ ਫਿਰ ਮੈਂ ਆਪ ਵੀ ਗੁਰੂ ਮਾਂ ਦੇ ਨਾਲ ਸੀਤਾ ਨੂੰ ਲੱਭਣ ਲਈ ਚਲੀ ਗਈ। ਮੈਨੂੰ ਇੱਥੇ ਕੰਮ ਕਰਦੀ ਨੂੰ 3 ਸਾਲ ਹੋ ਗਏ ਸੀ। ਇਹਨਾਂ ਦੇ ਨਾਲ ਮੇਰਾ ਵੀ ਇਨਸਾਨੀਅਤ ਦੇ ਨਾਂ 'ਤੇ ਰਿਸ਼ਤਾ ਬਣਿਆ ਹੋਇਆ ਸੀ ਅਤੇ ਇਹਨਾਂ ਦੇ ਦੁੱਖ ਦੇ ਨਾਲ ਮੈਨੂੰ ਵੀ ਦੁੱਖ ਹੁੰਦਾ ਸੀ। ਮੇਰੀ ਸਾਰੇ ਕਿੰਨਰਾਂ ਨਾਲ ਚੰਗੀ ਦੋਸਤੀ ਹੋ ਗਈ ਸੀ। ਇਸੇ ਕਰਕੇ ਮੈਂ ਵੀ ਸੀਤਾ ਦਾ ਕਰਕੇ ਪਰੇਸ਼ਾਨ ਸੀ। ਇੱਥੇ ਕੰਮ ਕਰਨ ਤੋਂ ਪਹਿਲਾਂ ਮੈਂ ਬਹੁਤ ਗਰੀਬ ਸੀ, ਕਿਉਂਕਿ ਮੇਰਾ ਸੰਬੰਧ ਹੀ ਇੱਕ ਗਰੀਬ ਘਰ ਦੇ ਨਾਲ ਆ। ਮੈਂ 16 ਕੁ ਸਾਲ ਦੀ ਸੀ ਜਦੋਂ ਮੇਰੇ ਪਾਪਾ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਸੀ। ਮੇਰੇ ਭੈਣ ਭਰਾ ਛੋਟੇ ਸੀ ਜੋ ਕੰਮ ਨਹੀਂ ਕਰ ਸਕਦੇ ਸੀ। ਉਦੋਂ ਹੀ ਪਾਪਾ ਤੋਂ ਬਾਅਦ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਹਦੇ ਤੋਂ ਬਾਅਦ ਕੁਝ ਨਾ ਕੁਝ ਪੈਸੇ ਘਰ ਆਉਣ ਲੱਗੇ ਅਤੇ ਸਾਡਾ ਗੁਜ਼ਾਰਾ ਵਧੀਆ ਹੋਣ ਲੱਗਾ। ਮੇਰੇ ਪਾਪਾ ਰੋਜ਼ ਮਜ਼ਦੂਰੀ ਕਰਕੇ ਪੈਸੇ ਕਮਾਉਂਦੇ ਸੀ। ਇਸੇ ਕਰਕੇ ਮੈਨੂੰ ਘਰਾਂ ਵਿੱਚ ਕੰਮ ਕਰਨਾ ਪਿਆ ਅਤੇ ਮੇਰੀ ਮਾਂ ਵੀ ਘਰੇ ਹੀ ਸਿਲਾਈ ਦਾ ਕੰਮ ਕਰਦੀ ਸੀ। ਜਦੋਂ ਪਾਪਾ ਦੀ ਮੌਤ ਹੋ ਗਈ ਤਾਂ ਉਦੋਂ ਮੈਂ 10ਵੀਂ ਕਰ ਲਈ ਸੀ, ਪਰ ਪਾਪਾ ਦੀ ਮੌਤ ਤੋਂ ਬਾਅਦ ਇੰਨੇ ਪੈਸੇ ਨਹੀਂ ਸੀ ਕਿ ਮੈਂ ਅੱਗੇ ਪੜ੍ਹਾਈ ਕਰ ਸਕਦੀ। ਲੋਕਾਂ ਦੇ ਘਰ ਕੰਮ ਕਰਨਾ ਮੈਨੂੰ ਬਹੁਤ ਔਖਾ ਲੱਗਦਾ ਸੀ, ਕਿਉਂਕਿ ਕਦੀ ਤਨਖਾਹ ਟਾਈਮ ਸਿਰ ਨਹੀਂ ਮਿਲਦੀ ਸੀ ਅਤੇ ਕਦੀ ਕੰਮ ਕਰਦੇ ਕਰਦੇ ਕੋਈ ਚੀਜ਼ ਗਲਤੀ ਨਾਲ ਟੁੱਟ ਜਾਂਦੀ ਸੀ ਤਾਂ ਤਨਖਾਹ ਵਿੱਚੋਂ ਪੈਸੇ ਕੱਟ ਲੈਂਦੇ ਸੀ। ਕਦੇ ਬੱਚੇ ਮੇਰੇ ਨਾਲ ਬਦਤਮੀਜ਼ੀ ਕਰਦੇ ਅਤੇ ਇਸੇ ਕਰਕੇ ਇੱਕ ਦਿਨ ਮੈਂ ਇੱਕ ਬੱਚੇ ਨੂੰ ਚੰਗੀ ਤਰ੍ਹਾਂ ਝਿੜਕ ਦਿੱਤਾ ਜੋ ਮੇਰੇ ਨਾਲ ਬਦਤਮੀਜ਼ੀ ਕਰਦਾ ਸੀ ਅਤੇ ਉਹਦੀ ਮਾਂ ਨੇ ਮੈਨੂੰ ਕੰਮ ਤੋਂ ਕੱਢ ਦਿੱਤਾ। ਉਸ ਦਿਨ ਮੈਂ ਉਹਨਾਂ ਦੇ ਘਰੋਂ ਬਾਹਰ ਆ ਕੇ ਸੜਕ 'ਤੇ ਬੈਠ ਕੇ ਰੋਂਦੀ ਪਈ ਸੀ। ਉਸ ਔਰਤ ਨੇ ਮੇਰੀ ਪੁਰਾਣੀ ਤਨਖਾਹ ਵੀ ਨਹੀਂ ਦਿੱਤੀ ਸੀ, ਮੈਨੂੰ ਖਾਲੀ ਹੱਥੀਂ ਘਰੋਂ ਬਾਹਰ ਕੱਢ ਦਿੱਤਾ ਸੀ। ਮੈਂ ਰੋਂਦੀ ਪਈ ਸੀ ਕਿ ਹੁਣ ਮੇਰੇ ਘਰ ਦਾ ਖਰਚਾ ਕਿਵੇਂ ਚੱਲੂਗਾ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਸੀ ਅਤੇ ਮੈਨੂੰ ਟੈਨਸ਼ਨ ਇਹ ਸੀ ਕਿ ਅੱਜ ਘਰ ਬਣਾਉਣ ਲਈ ਸਬਜ਼ੀ ਕਿੱਥੋਂ ਲੈ ਕੇ ਜਾਊਂਗੀ। ਅਜੇ ਕੁਝ ਹੀ ਦੇਰ ਹੋਈ ਸੀ ਕਿ ਉੱਥੇ ਕੁਝ ਕਿੰਨਰ ਮੇਰੇ ਕੋਲ ਆ ਗਏ। ਮੈਂ ਉਹਨਾਂ ਨੂੰ ਵੇਖ ਕੇ ਘਬਰਾ ਗਈ ਅਤੇ ਮੇਰੇ ਸਾਹਮਣੇ ਗੁਰੂ ਮਾਂ ਖੜ੍ਹੀ ਸੀ, ਜਿਹਨੇ ਮੈਨੂੰ ਰੋਣ ਦੀ ਵਜ੍ਹਾ ਪੁੱਛੀ ਅਤੇ ਮੈਂ ਰੋਂਦੀ ਹੋਈ ਨੇ ਸਭ ਕੁਝ ਸੱਚ ਸੱਚ ਦੱਸ ਦਿੱਤਾ। ਮੇਰੀ ਗੱਲ ਸੁਣ ਕੇ ਗੁਰੂ ਮਾਂ ਨੇ ਆਪਣੀ ਜੇਬ 'ਚੋਂ ਕੁਝ ਪੈਸੇ ਕੱਢੇ ਅਤੇ ਮੈਨੂੰ ਦੇਣ ਲੱਗੀ। ਮੈਂ ਪੈਸੇ ਲੈਣ ਤੋਂ ਮਨ੍ਹਾ ਕਰ ਦਿੱਤਾ, ਪਰ ਗੁਰੂ ਮਾਂ ਨੇ ਮੈਨੂੰ ਪਿਆਰ ਨਾਲ ਸਮਝਾਇਆ ਅਤੇ ਫਿਰ ਥੋੜ੍ਹਾ ਜਿਹਾ ਝਿੜਕਿਆ ਅਤੇ ਪੈਸੇ ਧੱਕੇ ਨਾਲ ਹੀ ਮੇਰੇ ਹੱਥ ਵਿੱਚ ਫੜਾ ਦਿੱਤੇ ਅਤੇ ਇੱਕ ਪਰਚੀ ਮੈਨੂੰ ਫੜਾ ਦਿੱਤੀ ਜਿਹਦੇ 'ਤੇ ਗੁਰੂ ਮਾਂ ਦਾ ਪਤਾ ਲਿਖਿਆ ਹੋਇਆ ਸੀ। ਮੈਂ ਰੋਣਾ ਬੰਦ ਕੀਤਾ ਅਤੇ ਬੇਸਮਝੀ ਦੇ ਨਾਲ ਗੁਰੂ ਮਾਂ ਵੱਲ ਵੇਖਿਆ ਅਤੇ ਉਹਨਾਂ ਨੇ ਪਿਆਰ ਨਾਲ ਕਿਹਾ ਕਿ ਜੇ ਤੈਨੂੰ ਕੋਈ ਪਰੇਸ਼ਾਨੀ ਨਾ ਹੋਵੇ ਤਾਂ ਤੂੰ ਸਾਡੇ ਘਰ ਕੰਮ ਕਰਨ ਲਈ ਆ ਜਾਇਆ ਕਰ। ਸਾਨੂੰ ਵੈਸੇ ਵੀ ਇੱਕ ਕੰਮ ਵਾਲੀ ਦੀ ਲੋੜ ਆ ਜੋ ਸਾਡੇ ਘਰ ਦਾ ਸਾਰਾ ਕੰਮ ਕਰੇ। ਮੈਂ ਕਿਹਾ, ਮੈਨੂੰ ਕੋਈ ਪਰੇਸ਼ਾਨੀ ਨਹੀਂ ਆ, ਮੈਂ ਤੁਹਾਡੇ ਘਰ ਕੰਮ ਕਰਨ ਲਈ ਆ ਜਾਇਆ ਕਰੂੰਗੀ।
ਗੁਰੂ ਮਾਂ ਨੇ ਪਿਆਰ ਨਾਲ ਮੇਰੇ ਮੂੰਹ 'ਤੇ ਹੱਥ ਰੱਖਿਆ ਅਤੇ ਆਪਣੇ ਕਿੰਨਰ ਦੇ ਨਾਲ ਚਲੀ ਗਈ। ਮੈਂ ਹਰ ਰੋਜ਼ ਗੁਰੂ ਮਾਂ ਦੇ ਘਰ ਕੰਮ ਕਰਨ ਲੱਗ ਪਈ ਅਤੇ ਮੇਰੀ ਸਾਰੇ ਕਿੰਨਰਾਂ ਦੇ ਨਾਲ ਚੰਗੀ ਦੋਸਤੀ ਹੋ ਗਈ। ਮੈਨੂੰ ਉੱਥੇ ਕੰਮ ਕਰਦੀ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਸੀ ਅਤੇ ਨਾ ਹੀ ਮੈਨੂੰ ਕੋਈ ਬਿਨਾਂ ਗੱਲ 'ਤੇ ਝਿੜਕਦਾ ਸੀ ਅਤੇ ਨਾ ਹੀ ਕੋਈ ਬਦਤਮੀਜ਼ੀ ਕਰਦਾ ਸੀ, ਬਲਕਿ ਸਾਰੇ ਮੈਨੂੰ ਪਿਆਰ ਹੀ ਕਰਦੇ ਸੀ। ਇਸ ਗੱਲ ਤੋਂ ਮੈਨੂੰ ਅਹਿਸਾਸ ਹੋਇਆ ਕਿ ਕਿੰਨਰ ਮਰਦਾਂ ਅਤੇ ਔਰਤਾਂ ਤੋਂ ਜ਼ਿਆਦਾ ਵਧੀਆ ਅਹਿਸਾਸ ਕਰਾਉਣ ਵਾਲੇ ਹੁੰਦੇ ਆ। ਗੁਰੂ ਮਾਂ ਨੇ ਮੈਨੂੰ ਹਰ ਮਹੀਨੇ ਚੰਗੀ ਤਨਖਾਹ ਦੇਣ ਲੱਗ ਪਈ, ਜਿਹਦੇ ਨਾਲ ਮੇਰਾ ਅਤੇ ਮੇਰੇ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ। ਉਹ ਮੈਨੂੰ ਸ਼ਾਮ ਨੂੰ ਘਰ ਜਾਣ ਤੋਂ ਪਹਿਲਾਂ ਬਚਿਆ ਹੋਇਆ ਰੋਟੀ ਪਾਣੀ ਅਤੇ ਕੁਝ ਫਲ ਵਗੈਰਾ ਦੇ ਦਿੰਦੇ ਸੀ। ਇੱਥੇ ਕੰਮ ਕਰਦੇ ਮੈਨੂੰ 3 ਸਾਲ ਹੋ ਗਏ ਸੀ। ਮੈਂ 19 ਸਾਲ ਦੀ ਹੋ ਗਈ ਸੀ ਅਤੇ ਇਹਨਾਂ 3 ਸਾਲਾਂ ਵਿੱਚ ਪਹਿਲੀ ਵਾਰ ਕੋਈ ਇੱਥੇ ਆਪਣਾ ਬੱਚਾ ਛੱਡ ਕੇ ਗਿਆ ਸੀ। ਵੈਸੇ ਤਾਂ ਇੱਥੇ ਜਵਾਨ ਕਿੰਨਰ ਹੀ ਆਉਂਦੇ ਸੀ ਅਤੇ ਇੱਥੋਂ ਦੇ ਹੀ ਹੋ ਕੇ ਰਹਿ ਜਾਂਦੇ ਸੀ, ਪਰ ਸੀਤਾ ਦਾ ਗਵਾਚਣਾ ਸਾਰਿਆਂ ਲਈ ਇੱਕ ਮੁਸੀਬਤ ਬਣ ਗਿਆ ਸੀ ਅਤੇ ਅਸੀਂ ਉਹਨੂੰ ਲੱਭਦੇ ਲੱਭਦੇ ਬੱਸ ਅੱਡੇ 'ਤੇ ਚਲੇ ਗਏ ਸੀ। ਅਸੀਂ ਸਾਰੇ ਬੱਸ ਦੇ ਡਰਾਈਵਰ ਅਤੇ ਕੰਡਕਟਰਾਂ ਕੋਲੋਂ ਸੀਤਾ ਬਾਰੇ ਪੁੱਛਿਆ ਅਤੇ ਉਹ ਨਾਲ ਹੀ ਉਹਦੀ ਫੋਟੋ ਵੀ ਦਿਖਾਈ, ਪਰ ਕਿਤੇ ਵੀ ਕੁਝ ਨਾ ਪਤਾ ਲੱਗਾ ਅਤੇ ਅਸੀਂ ਅਖੀਰ ਇੱਕ ਬੱਸ ਦੇ ਕੋਲ ਗਏ ਤਾਂ ਸ਼ਾਇਦ ਕੁਝ ਪਤਾ ਲੱਗ ਜਾਏ। ਫਿਰ ਸਾਨੂੰ ਉੱਥੋਂ ਪਤਾ ਲੱਗ ਹੀ ਗਿਆ ਕਿ ਸੀਤਾ ਇਸੇ ਬੱਸ ਵਿੱਚ ਬਹਿ ਕੇ ਕਿਤੇ ਗਈ ਆ ਅਤੇ ਅਸੀਂ ਵੀ ਉਸੇ ਬੱਸ ਵਿੱਚ ਬਹਿ ਗਏ ਅਤੇ ਅਗਲੇ ਅੱਧੇ ਘੰਟੇ ਦੇ ਵਿੱਚ ਬੱਸ ਨੇ ਸਾਨੂੰ ਉੱਥੇ ਹੀ ਉਤਾਰ ਦਿੱਤਾ ਜਿੱਥੇ ਬੱਸ ਨੇ ਸੀਤਾ ਨੂੰ ਲਾਹਿਆ ਸੀ। ਅਸੀਂ ਲੋਕਾਂ ਕੋਲੋਂ ਪੁੱਛਦੇ ਹੋਏ ਉੱਥੇ ਪਹੁੰਚ ਗਏ ਜਿੱਥੇ ਲੋਕਾਂ ਨੇ ਦੱਸਿਆ ਸੀ ਕਿ ਸੀਤਾ ਆਈ ਆ। ਅਸੀਂ ਉਸ ਘਰ 'ਚ ਪਹੁੰਚੇ ਅਤੇ ਮਿਲ ਕੇ ਹੈਰਾਨ ਹੋ ਗਏ ਕਿ ਉਹ ਰੂਹੀ ਨੂੰ ਲੈ ਕੇ ਉਸੇ ਘਰ ਦੇ ਦਰਵਾਜ਼ੇ ਦੇ ਬਾਹਰ ਬੈਠੀ ਸੀ ਅਤੇ ਉਹਦੇ ਹੱਥ ਵਿੱਚ ਇੱਕ ਸੋਟੀ ਸੀ, ਜਿਹਦੇ ਨਾਲ ਉਹ ਵਾਰ-ਵਾਰ ਦਰਵਾਜ਼ੇ ਨੂੰ ਖੜਕਾਉਂਦੀ ਸੀ ਅਤੇ ਦਰਵਾਜ਼ਾ ਬੰਦ ਸੀ ਅਤੇ ਨਾਲ ਹੀ ਇਹ ਵੀ ਕਹਿੰਦੀ ਸੀ ਕਿ ਮੈਨੂੰ ਇਨਸਾਫ ਚਾਹੀਦਾ ਆ, ਮੇਰੇ ਲਈ ਨਹੀਂ, ਇਸ ਰੂਹੀ ਦੇ ਲਈ। ਅਸੀਂ ਸਾਰੇ ਹੈਰਾਨ ਹੁੰਦੇ ਹੋਏ ਗੁਰੂ ਮਾਂ ਦੇ ਪਿੱਛੇ ਪਿੱਛੇ ਜਾ ਕੇ ਉਹਦੇ ਕੋਲ ਹੀ ਜਾ ਕੇ ਖਲੋ ਗਏ ਅਤੇ ਉਹ ਸਾਨੂੰ ਦੇਖ ਕੇ ਘਬਰਾ ਕੇ ਖੜ੍ਹੀ ਹੋ ਗਈ ਅਤੇ ਫਿਰ ਸਾਨੂੰ ਵੇਖਦੇ ਹੀ ਰੋਣ ਲੱਗ ਪਈ ਅਤੇ ਰੂਹੀ ਨੂੰ ਆਪਣੇ ਹੱਥਾਂ ਵਿੱਚ ਲਏ ਹੋਏ ਹੀ ਉਹਨੇ ਗੁਰੂ ਮਾਂ ਦੇ ਅੱਗੇ ਹੱਥ ਜੋੜ ਦਿੱਤੇ। ਗੁਰੂ ਮਾਂ ਨੇ ਉਹਦੇ ਹੱਥ ਫੜ ਕੇ ਪੁੱਛਿਆ ਕਿ ਇਹ ਕਿਹਦਾ ਘਰ ਆ? ਗੁਰੂ ਮਾਂ ਦੇ ਇੱਦਾਂ ਪੁੱਛਣ 'ਤੇ ਸੀਤਾ ਫਿਰ ਰੋਣ ਲੱਗ ਪਈ ਅਤੇ ਰੂਹੀ ਨੂੰ ਆਪਣੇ ਗਲ ਨਾਲ ਲਾਉਂਦੀ ਹੋਈ ਕਹਿੰਦੀ ਕਿ ਇਹ ਘਰ ਮੇਰੇ ਮਾਂ ਪਿਓ ਦਾ ਆ। ਮੇਰੇ ਮਾਂ ਪਿਓ ਮਰ ਗਏ ਅਤੇ ਹੁਣ ਇੱਥੇ ਮੇਰਾ ਭਰਾ ਅਤੇ ਭਾਬੀ ਰਹਿੰਦੇ ਆ ਅਤੇ ਨਾਲ ਹੀ ਉਹਨਾਂ ਦੇ ਬੱਚੇ ਵੀ। ਗੁਰੂ ਮਾਂ ਨੇ ਪੁੱਛਿਆ ਕਿ ਇਸ ਘਰ ਨਾਲ ਰੂਹੀ ਦਾ ਕੀ ਸੰਬੰਧ ਆ? ਸੀਤਾ ਨੇ ਦੱਸਿਆ ਕਿ ਰੂਹੀ ਮੇਰੀ ਭਤੀਜੀ ਆ, ਮੇਰੇ ਭਰਾ ਦੀ ਕੁੜੀ ਆ। ਸੀਤਾ ਦੀ ਇਹ ਗੱਲ ਸੁਣ ਕੇ ਉਹਨੂੰ ਪੁੱਛਿਆ ਕਿ ਤੈਨੂੰ ਕਿੱਦਾਂ ਪਤਾ ਲੱਗਾ ਕਿ ਇਹ ਤੇਰੀ ਭਤੀਜੀ ਆ? ਇਹਨੂੰ ਤਾਂ ਕੋਈ ਔਰਤ ਘਰ ਦੇ ਬੂਹੇ ਦੇ ਅੱਗੇ ਛੱਡ ਕੇ ਚਲੀ ਗਈ ਸੀ। ਸੀਤਾ ਨੇ ਰੂਹੀ ਦੇ ਮੋਢੇ ਤੋਂ ਕੱਪੜਾ ਉੱਪਰ ਕੀਤਾ ਅਤੇ ਦਿਖਾਇਆ ਕਿ ਇਹੋ ਜਿਹਾ ਨਿਸ਼ਾਨ ਮੇਰੇ ਮੋਢੇ 'ਤੇ ਵੀ ਆ ਅਤੇ ਮੇਰੇ ਪਿਓ ਦੇ ਮੋਢੇ 'ਤੇ ਵੀ ਸੀ ਅਤੇ ਇਹੋ ਜਿਹਾ ਨਿਸ਼ਾਨ ਹੀ ਮੇਰੇ ਭਰਾ ਦੇ ਮੋਢੇ 'ਤੇ ਵੀ ਆ। ਮੈਨੂੰ ਤਾਂ ਸਿਰਫ ਸ਼ੱਕ ਹੋਇਆ ਸੀ ਕਿ ਇਹਦਾ ਮੇਰੇ ਨਾਲ ਕੋਈ ਨਾ ਕੋਈ ਸੰਬੰਧ ਜ਼ਰੂਰ ਆ। ਮੈਂ ਇਹਦਾ DNA test ਕਰਵਾ ਲਿਆ, ਜਿਹਦੇ ਤੋਂ ਸਾਬਿਤ ਹੋ ਗਿਆ ਕਿ ਇਹਦੇ ਨਾਲ ਮੇਰਾ ਖੂਨ ਦਾ ਰਿਸ਼ਤਾ ਆ ਅਤੇ ਮੇਰੇ ਸਕੇ ਭਰਾ ਦੀ ਹੀ ਔਲਾਦ ਆ, ਕਿਉਂਕਿ ਮੇਰਾ ਇੱਕ ਹੀ ਭਰਾ ਸੀ ਅਤੇ ਮੇਰੀ ਕੋਈ ਵੀ ਭੈਣ ਨਹੀਂ ਸੀ। ਇਸ ਲਈ ਮੈਨੂੰ ਸ਼ੱਕ ਹੋਇਆ ਕਿ ਇਹ ਮੇਰੇ ਭਰਾ ਦੀ ਹੀ ਔਲਾਦ ਆ। ਇਸ ਕਰਕੇ ਮੈਂ ਤੁਹਾਨੂੰ ਦੱਸੇ ਬਿਨਾਂ ਹੀ ਇੱਥੇ ਆ ਗਈ ਆਪਣਾ ਅਤੇ ਰੂਹੀ ਦਾ ਹੱਕ ਮੰਗਣ ਲਈ। ਜਿੱਦਾਂ ਮੈਂ ਜ਼ਿੰਦਗੀ ਗੁਜ਼ਾਰੀ ਆ ਨੱਚ ਨੱਚ ਕੇ, ਗਾ ਗਾ ਕੇ ਅਤੇ ਲੋਕਾਂ ਦੇ ਹਾਸੇ ਮਜ਼ਾਕ ਸਹਿ ਸਹਿ ਕੇ, ਮੈਂ ਨਹੀਂ ਚਾਹੁੰਦੀ ਕਿ ਰੂਹੀ ਵੀ ਇਹੋ ਜਿਹੀ ਜ਼ਿੰਦਗੀ ਗੁਜ਼ਾਰੇ। ਮੈਂ ਚਾਹੁੰਦੀ ਹਾਂ ਕਿ ਇਹ ਪੜ੍ਹ ਲਿਖ ਜਾਵੇ ਅਤੇ ਆਮ ਲੋਕਾਂ ਦੇ ਵਾਂਗ ਜ਼ਿੰਦਗੀ ਗੁਜ਼ਾਰੇ। ਤਾਂ ਕਰਕੇ ਮੈਂ ਇਹਨੂੰ ਉੱਥੋਂ ਲੈ ਕੇ ਭੱਜ ਆਈ, ਕਿਉਂਕਿ ਮੈਂ ਜਾਣਦੀ ਸੀ ਕਿ ਸਾਡੇ ਨਾਲ ਮੁਮਕਿਨ ਨਹੀਂ ਆ। ਸੀਤਾ ਚੁੱਪ ਹੋਈ ਤਾਂ ਗੁਰੂ ਮਾਂ ਨੇ ਲੰਮਾ ਸਾਹ ਲਿਆ। ਸੀਤਾ ਉਹ ਸਭ ਕੁਝ ਸਮਝ ਗਈ ਹੋਵੇ। ਮੈਂ ਬੜੀ ਹੈਰਾਨੀ ਨਾਲ ਉਹਨੂੰ ਪੁੱਛਿਆ ਕਿ ਕੀ ਤੁਹਾਨੂੰ ਵੀ ਤੁਹਾਡੇ ਮਾਂ ਪਿਓ ਨੇ ਘਰੋਂ ਕੱਢ ਦਿੱਤਾ ਸੀ? ਮੇਰੀ ਗੱਲ ਸੁਣ ਕੇ ਗੁਰੂ ਮਾਂ ਨੇ ਮੈਨੂੰ ਘੂਰਿਆ ਅਤੇ ਮੈਂ ਆਪਣੀ ਜ਼ੁਬਾਨ ਉੱਥੇ ਹੀ ਬੰਦ ਕਰ ਲਈ। ਸੀਤਾ ਰੋਂਦੀ ਹੋਈ ਕਹਿੰਦੀ ਕਿ ਮੈਨੂੰ ਮੇਰੇ ਮਾਂ ਪਿਓ ਨੇ ਨਹੀਂ, ਬਲਕਿ ਮੇਰੀ ਮਾਂ ਨੇ ਘਰੋਂ ਕੱਢਿਆ ਸੀ, ਕਿਉਂਕਿ ਮੈਂ ਨਾ ਹੀ ਔਰਤ ਸੀ ਅਤੇ ਨਾ ਹੀ ਮਰਦ, ਉਹਨਾਂ ਦੋਵਾਂ ਦੇ ਵਿਚਕਾਰ ਵਾਲੀ ਚੀਜ਼ ਸੀ, ਯਾਨੀ ਕਿ ਮੈਂ ਕਿੰਨਰ ਸੀ। ਮੇਰੀ ਮਾਂ ਨੂੰ ਕੁੜੀਆਂ ਤਾਂ ਪਸੰਦ ਸੀ ਪਰ ਕਿੰਨਰ ਨਹੀਂ। ਉਹਨੇ ਮੈਨੂੰ ਕਦੀ ਵੀ ਆਪਣੇ ਕੋਲ ਨਹੀਂ ਰੱਖਿਆ, ਸਗੋਂ ਮੇਰੇ ਤੋਂ ਨਫ਼ਰਤ ਹੀ ਕੀਤੀ। ਮੈਂ ਆਪਣੇ ਪਿਓ ਦੀ ਵੀ ਜ਼ਿਆਦਾ ਪਸੰਦ ਨਹੀਂ ਸੀ, ਪਰ ਉਹ ਮੇਰੇ ਤੋਂ ਨਫ਼ਰਤ ਨਹੀਂ ਕਰਦੇ ਸੀ ਅਤੇ ਨਾ ਹੀ ਮੈਨੂੰ ਮਾੜਾ ਚੰਗਾ ਕਹਿੰਦੇ ਸੀ। ਬਸ ਮੈਨੂੰ ਮੇਰੇ ਹਾਲ 'ਤੇ ਹੀ ਛੱਡ ਦਿੱਤਾ ਸੀ। ਮੈਨੂੰ ਮੇਰੀ ਦਾਦੀ ਨੇ ਹੀ ਪਾਲਿਆ ਹੈ। ਮੇਰੀ ਮਾਂ ਮੇਰੇ ਵੱਡੇ ਭਰਾ ਨੂੰ ਬਹੁਤ ਪਿਆਰ ਕਰਦੀ ਸੀ। ਉਹਨੂੰ ਆਪਣੇ ਹੱਥਾਂ ਨਾਲ ਖਵਾਉਂਦੀ ਪਿਆਉਂਦੀ ਅਤੇ ਆਪ ਹੀ ਤਿਆਰ ਕਰਕੇ ਸਕੂਲ ਭੇਜਦੀ ਅਤੇ ਉਹਨੂੰ ਬਹੁਤ ਪਿਆਰ ਕਰਦੀ ਸੀ। ਪਰ ਮੇਰੇ ਮਾਮਲੇ ਵਿੱਚ ਕੁਝ ਵੀ ਇੱਦਾਂ ਦਾ ਨਹੀਂ ਸੀ। ਮੇਰੀ ਮਾਂ ਮੈਨੂੰ ਧੱਕੇ ਮਾਰ ਕੇ ਆਪਣੇ ਆਪ ਤੋਂ ਦੂਰ ਕਰ ਦਿੰਦੀ ਅਤੇ ਮੇਰੇ ਤੋਂ ਨਫ਼ਰਤ ਕਰਦੀ ਸੀ। ਜੇ ਮੈਂ ਉਹਦੇ ਕੋਲ ਚਲੀ ਵੀ ਜਾਂਦੀ ਤਾਂ ਮੈਨੂੰ ਬਹੁਤ ਮਾਰਦੀ ਸੀ। ਉਹ ਮੈਨੂੰ ਪਿਆਰ ਵਾਲੀਆਂ ਨਜ਼ਰਾਂ ਨਾਲ ਵੇਖਣਾ ਚੰਗਾ ਨਹੀਂ ਸਮਝਦੀ ਸੀ ਅਤੇ ਲਾਡ ਪਿਆਰ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਮੇਰੀ ਦਾਦੀ ਨੇ ਹੀ ਮੈਨੂੰ ਪਾਲਿਆ ਸੀ, ਮੈਨੂੰ ਰੋਟੀ ਖਵਾਉਂਦੀ ਹੁੰਦੀ ਸੀ ਅਤੇ ਮੇਰੇ ਸਾਰੇ ਕੰਮ ਕਰਦੀ ਹੁੰਦੀ ਸੀ। ਮੇਰਾ ਪਿਓ ਤਾਂ ਵੈਸੇ ਵੀ ਲਾਪਰਵਾਹ ਸੀ, ਉਹਨੂੰ ਕੋਈ ਮਤਲਬ ਨਹੀਂ ਸੀ ਕਿ ਮੈਂ ਮਰ ਗਈ ਹਾਂ ਜਾਂ ਜਿਉਂਦੀ ਹਾਂ। ਦਾਦੀ ਉਹਨੂੰ ਸਮਝਾਉਂਦੀ ਸੀ, ਪਰ ਉਹਨਾਂ ਦੋਵਾਂ 'ਤੇ ਕੋਈ ਵੀ ਅਸਰ ਨਹੀਂ ਸੀ, ਜਿਹਦਾ ਕਰਕੇ ਦਾਦੀ ਨੇ ਉਹਨਾਂ ਨੂੰ ਕੁਝ ਵੀ ਕਹਿਣਾ ਛੱਡ ਦਿੱਤਾ। ਮੈਂ ਆਪਣੀ ਜ਼ਿੰਦਗੀ 'ਤੇ ਤਕਲੀਫ ਭਰੇ 5 ਸਾਲ ਗੁਜ਼ਾਰ ਕੇ ਵੱਡੀ ਹੋਈ ਸੀ, ਤਾਂ ਮੇਰੇ ਸਿਰ ਤੋਂ ਮੇਰਾ ਇਕਲੌਤਾ ਸਹਾਰਾ ਮੇਰੀ ਦਾਦੀ ਵੀ ਮੈਨੂੰ ਛੱਡ ਕੇ ਚਲੀ ਗਈ। ਉਹਦੇ ਜਾਣ ਤੋਂ ਬਾਅਦ ਮੈਂ ਆਪਣੇ ਮਾਂ ਪਿਓ ਨੂੰ ਹੋਰ ਵੀ ਜ਼ਿਆਦਾ ਬੋਝ ਲੱਗਣ ਲੱਗ ਪਈ ਸੀ। ਇਸੇ ਕਰਕੇ ਉਹ ਮੈਨੂੰ ਕਿੰਨਰਾਂ ਦੇ ਹਵਾਲੇ ਕਰਕੇ ਚਲੇ ਗਏ। ਉਸ ਦਿਨ ਮੈਂ ਬਹੁਤ ਰੋਈ ਸੀ ਕਿ ਮੈਨੂੰ ਆਪਣੇ ਆਪ ਤੋਂ ਦੂਰ ਨਾ ਕਰੋ, ਮੈਨੂੰ ਆਪਣੇ ਨਾਲ ਲੈ ਜਾਓ। ਮੈਂ ਉਹਨਾਂ ਦੇ ਪੈਰਾਂ ਵਿੱਚ ਵੀ ਡਿੱਗੀ ਸੀ, ਪਰ ਉਹਨਾਂ ਨੂੰ ਮੇਰੇ 'ਤੇ ਥੋੜ੍ਹਾ ਜਿਹਾ ਵੀ ਤਰਸ ਨਹੀਂ ਆਇਆ ਅਤੇ ਫਿਰ ਮੈਂ ਹਮੇਸ਼ਾ ਲਈ ਗੁਰੂ ਮਾਂ ਦੀ ਹੋ ਕੇ ਰਹਿ ਗਈ। ਜਦੋਂ ਮੈਂ ਵੱਡੀ ਹੋਈ ਤਾਂ ਉਹ ਕੁਝ ਕਰਨ ਲੱਗ ਗਈ ਜੋ ਇੱਕ ਕਿੰਨਰ ਕਰਨ ਲਈ ਮਜਬੂਰ ਹੁੰਦਾ ਆ, ਯਾਨੀ ਨੱਚਣਾ, ਗਾਉਣਾ ਅਤੇ ਪੈਸਾ ਕਮਾਉਣਾ। ਮੈਨੂੰ ਇਹ ਜ਼ਿੰਦਗੀ ਬਿਲਕੁਲ ਵੀ ਪਸੰਦ ਨਹੀਂ ਸੀ।
ਪਰ ਇਹ ਕੰਮ ਕਰਨ ਲਈ ਮੈਂ ਮਜਬੂਰ ਸੀ, ਕਿਉਂਕਿ ਮੈਂ ਫਰੀ ਦੀਆਂ ਰੋਟੀਆਂ ਵੀ ਨਹੀਂ ਖਾ ਸਕਦੀ ਸੀ। ਜੇ ਮੈਂ ਕੰਮ ਕਰਨ ਤੋਂ ਮਨ੍ਹਾ ਕਰਦੀ ਤਾਂ ਬਾਕੀ ਸਾਰੇ ਕਿੰਨਰ ਵੀ ਕੰਮ ਕਰਨ ਤੋਂ ਮਨ੍ਹਾ ਕਰ ਸਕਦੇ ਸੀ। ਮੈਂ ਗੁਰੂ ਮਾਂ ਦੀ ਖਾਸ ਸੀ, ਪਰ ਬਾਕੀ ਸਾਰੇ ਵੀ ਬੇਗਾਨੇ ਨਹੀਂ ਸੀ ਅਤੇ ਮੈਂ ਆਪਣਾ ਮੂੰਹ ਬੰਦ ਕਰ ਲਿਆ ਅਤੇ ਬਾਕੀ ਕਿੰਨਰਾਂ ਦੇ ਨਾਲ ਰਲ ਕੇ ਕੰਮ ਕਰਨ ਲੱਗ ਪਈ। ਕਦੇ ਵੀ ਵਾਪਸ ਮੁੜ ਕੇ ਆਪਣੇ ਮਾਂ ਪਿਓ ਵੱਲ ਨਹੀਂ ਗਈ ਕਿ ਫਿਰ ਉਹਨਾਂ ਨੇ ਮੈਨੂੰ ਦੁਰਕਾਰ ਹੀ ਦੇਣਾ ਆ। ਇੰਨੇ ਸਾਲਾਂ ਦੇ ਬਾਅਦ ਰੂਹੀ ਮੇਰੀ ਜ਼ਿੰਦਗੀ ਵਿੱਚ ਮੇਰੇ ਕੋਲ ਆਈ ਅਤੇ ਮੈਂ ਨਹੀਂ ਚਾਹੁੰਦੀ ਸੀ ਕਿ ਇਹਦੇ ਨਾਲ ਵੀ ਉਹੀ ਕੁਝ ਹੋਵੇ ਜੋ ਮੇਰੇ ਨਾਲ ਹੋਇਆ। ਮੇਰੇ ਮਾਂ ਪਿਓ ਨੇ ਮੈਨੂੰ ਦੁਰਕਾਰਿਆ ਸੀ, ਪਰ ਰੂਹੀ ਖੁਸ਼ਕਿਸਮਤ ਆ ਕਿ ਉਹਨੂੰ ਉਹਦੀ ਮਾਂ ਰੱਖਣਾ ਚਾਹੁੰਦੀ ਆ, ਪਰ ਪਿਓ ਨਹੀਂ। ਮੇਰੇ ਮਾਂ ਪਿਓ ਤਾਂ ਪਤਾ ਨਹੀਂ ਕਦੋਂ ਦੇ ਮਰ ਗਏ। ਮੈਂ ਰੂਹੀ ਦੇ ਪਿਓ ਜਾਨੀ ਆਪਣੇ ਭਰਾ ਨੂੰ ਸਮਝਾਉਂਦੀ ਸੀ, ਉਹਨੂੰ ਰੱਬ ਦੀ ਯਾਦ ਦਿਵਾਉਂਦੀ ਸੀ ਕਿ ਸਾਰੇ ਇਨਸਾਨ ਰੱਬ ਦੇ ਹੀ ਬਣਾਏ ਹੁੰਦੇ ਨੇ, ਅਸੀਂ ਕਮੀਆਂ ਕੱਢਣ ਵਾਲੇ ਕੌਣ ਹੁੰਦੇ ਹਾਂ। ਪਰ ਮੇਰਾ ਭਰਾ ਮੇਰੀ ਗੱਲ ਹੀ ਨਹੀਂ ਸੁਣਦਾ। ਇਸ ਲਈ ਘਰ ਦੇ ਬਾਹਰ ਬਹਿ ਗਈ ਕਿ ਹੁਣ ਮੈਂ ਉਦੋਂ ਹੀ ਜਾਊਂਗੀ ਜਦੋਂ ਇਹ ਰੂਹੀ ਨੂੰ ਸਵੀਕਾਰ ਕਰ ਲਊਗਾ। ਹਰ ਕੋਈ ਆਉਣ ਜਾਣ ਵਾਲਾ ਮੈਨੂੰ ਪੁੱਛਦਾ ਆ ਕਿ ਤੂੰ ਕੌਣ ਆ? ਮੈਂ ਬੜੇ ਹੀ ਮਾਣ ਨਾਲ ਕਹਿੰਦੀ ਹਾਂ ਕਿ ਮੈਂ ਇਸ ਘਰ ਦੀ ਧੀ ਹਾਂ ਅਤੇ ਇਹ ਔਲਾਦ ਵੀ ਇਹਦੀ ਹੀ ਆ। ਤਾਂ ਇਹ ਕਹਿ ਕੇ ਮੈਂ ਚੁੱਪ ਕਰ ਗਈ ਅਤੇ ਅਸੀਂ ਸਾਰਿਆਂ ਨੇ ਆਪਣੇ ਹੰਝੂਆਂ ਭਰੀਆਂ ਅੱਖਾਂ ਸਾਫ਼ ਕੀਤੀਆਂ ਕਿ ਹਰ ਕਿੰਨਰ ਦੀ ਇਹੀ ਕਹਾਣੀ ਹੁੰਦੀ ਆ ਜੋ ਸੀਤਾ ਦੀ ਸੀ ਕਿ ਕਿੰਨਰ ਦੇ ਘਰ ਵਾਲੇ ਸਵੀਕਾਰ ਨਹੀਂ ਕਰਦੇ। ਹਾਲਾਂਕਿ ਜੇ ਉਹ ਕਿੰਨਰ ਹੈ ਤਾਂ ਉਹਦਾ ਕੋਈ ਕਸੂਰ ਨਹੀਂ, ਉਹਨੂੰ ਤਾਂ ਰੱਬ ਨੇ ਹੀ ਬਣਾਇਆ ਹੈ ਅਤੇ ਜੋ ਇਹਨਾਂ ਨੂੰ ਸਵੀਕਾਰ ਨਹੀਂ ਕਰਦੇ ਉਹ ਰੱਬ ਨੂੰ ਨਾਰਾਜ਼ ਕਰਦੇ ਆ। ਹਜੇ ਅਸੀਂ ਇਹ ਸੋਚ ਹੀ ਰਹੇ ਸੀ ਕਿ ਅੰਦਰੋਂ ਰੌਲੇ ਦੀਆਂ ਆਵਾਜ਼ਾਂ ਆਉਣ ਲੱਗੀਆਂ ਅਤੇ ਕੁਝ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ ਤਾਂ ਇੱਕ ਔਰਤ ਬਾਹਰ ਆਈ ਅਤੇ ਉਹ ਸੀ ਸੀਤਾ ਕੋਲੋਂ ਰੂਹੀ ਨੂੰ ਲੈ ਕੇ ਉਹਦਾ ਮੱਥਾ ਚੁੰਮਣ ਲੱਗ ਪਈ। ਪੱਕਾ ਉਹ ਰੂਹੀ ਦੀ ਮਾਂ ਹੀ ਹੋਣੀ ਆ। ਉਹ ਕਹਿੰਦੀ ਕਿ ਮੈਂ ਰੂਹੀ ਨੂੰ ਆਪਣੇ ਕੋਲ ਹੀ ਰੱਖੂੰਗੀ ਅਤੇ ਆਪਣੇ ਘਰ ਵਾਲੇ ਕੋਲੋਂ ਤਲਾਕ ਲੈ ਲਊਂਗੀ, ਭਾਵੇਂ ਮੈਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਹੀ ਕਿਉਂ ਨਾ ਕਰਨਾ ਪਵੇ, ਪਰ ਹੁਣ ਮੈਂ ਆਪਣੀ ਧੀ ਨੂੰ ਆਪਣੇ ਕੋਲ ਹੀ ਰੱਖੂੰਗੀ ਅਤੇ ਇਸ ਬੰਦੇ ਤੋਂ ਤਲਾਕ ਲੈ ਲਊਂਗੀ। ਉਦੋਂ ਹੀ ਰੂਹੀ ਦਾ ਪਿਓ ਅਤੇ ਸੀਤਾ ਦਾ ਭਰਾ ਬਾਹਰ ਆਇਆ ਅਤੇ ਹਾਰੇ ਹੋਏ ਅੰਦਾਜ਼ ਵਿੱਚ ਕਹਿੰਦਾ ਕਿ ਮੈਨੂੰ ਤਲਾਕ ਨਹੀਂ ਦੇ ਸਕਦਾ, ਤੂੰ ਰੱਖ ਲੈ ਆਪਣੇ ਕੋਲ ਰੂਹੀ ਨੂੰ। ਰੂਹੀ ਦੀ ਮਾਂ ਨੇ ਕਿਹਾ ਕਿ ਉਹ ਰੂਹੀ ਨੂੰ ਹੀ ਨਹੀਂ ਸਗੋਂ ਸੀਤਾ ਨੂੰ ਵੀ ਆਪਣੇ ਕੋਲ ਰੱਖੂਗੀ, ਉਹ ਨਨਾਣ ਆ ਮੇਰੀ। ਸੀਤਾ ਦੇ ਪੁਰਾਣੇ ਭਰਾ ਨੇ ਸੀਤਾ ਵੱਲ ਵੇਖਿਆ, ਜਿਹੜੀ ਕਿ ਤਰਸ ਭਰੀਆਂ ਨਜ਼ਰਾਂ ਨਾਲ ਉਹਦੇ ਵੱਲ ਵੇਖ ਰਹੀ ਸੀ। ਉਹ ਸ਼ਰਮਿੰਦਾ ਹੋ ਗਿਆ ਅਤੇ ਸੀਤਾ ਰੋਂਦੀ ਹੋਈ ਉਹਦੇ ਗਲੇ ਲੱਗ ਗਈ। ਸੀਤਾ ਦੇ ਭਰਾ ਦੀਆਂ ਅੱਖਾਂ ਵਿੱਚੋਂ ਵੀ ਪਾਣੀ ਆ ਗਿਆ ਅਤੇ ਆਪਣੀ ਭੈਣ ਦਾ ਮੱਥਾ ਚੁੰਮਦੇ ਹੋਏ ਕਹਿਣ ਲੱਗਾ ਕਿ ਮਾਂ ਪਿਓ ਨੇ ਮੇਰੇ ਦਿਲ ਵਿੱਚ ਵੀ ਤੇਰੇ ਲਈ ਨਫ਼ਰਤ ਭਰ ਦਿੱਤੀ ਸੀ, ਹੋ ਸਕਿਆ ਤਾਂ ਮੈਨੂੰ ਮਾਫ਼ ਕਰ ਦੇਈਂ। ਸੀਤਾ ਨੇ ਆਪਣੇ ਭਰਾ ਨੂੰ ਮਾਫ਼ ਕਰ ਦਿੱਤਾ। ਫਿਰ ਉਹ ਗੁਰੂ ਮਾਂ ਵੱਲ ਆਈ ਤਾਂ ਗੁਰੂ ਮਾਂ ਨੇ ਵੀ ਉਹਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ। ਇੱਕ ਕਿੰਨਰ ਨੂੰ ਉਹਦਾ ਪਰਿਵਾਰ ਮਿਲ ਰਿਹਾ ਸੀ ਅਤੇ ਹੋਰ ਉਹਨੂੰ ਕੀ ਚਾਹੀਦਾ ਸੀ।
ਉਹ ਸਾਨੂੰ ਸਾਰਿਆਂ ਨੂੰ ਮਿਲ ਕੇ ਆਪਣੇ ਭਰਾ ਅਤੇ ਰੂਹੀ ਦੇ ਨਾਲ ਅੰਦਰ ਚਲੀ ਗਈ। ਅਸੀਂ ਵਾਪਸ ਆ ਗਏ, ਪਰ ਉਸ ਦਿਨ ਗੁਰੂ ਮਾਂ ਨੇ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਕਿ ਹੁਣ ਕੋਈ ਵੀ ਬੱਚਾ ਸਾਡੇ ਕਿੰਨਰਾਂ ਕੋਲ ਆਇਆ ਤਾਂ ਅਸੀਂ ਉਹਨੂੰ ਪੜ੍ਹਾਵਾਂਗੇ, ਲਿਖਾਵਾਂਗੇ ਅਤੇ ਸਮਾਜ ਦਾ ਇੱਕ ਚੰਗਾ ਨਾਗਰਿਕ ਬਣਾਵਾਂਗੇ। ਉਹਨੂੰ ਉਹਦੇ ਪੈਰਾਂ 'ਤੇ ਖੜ੍ਹਾ ਕਰਾਂਗੇ, ਨਾ ਕਿ ਉਹਦੇ ਕੋਲੋਂ ਨਾਚ ਗਾਣਾ ਕਰਵਾਵਾਂਗੇ। ਗੁਰੂ ਮਾਂ ਦੇ ਨਾਲ ਉੱਥੇ ਸਾਰੇ ਕਿੰਨਰਾਂ ਨੇ ਇਹ ਵਾਅਦਾ ਕੀਤਾ ਕਿ ਗੁਰੂ ਮਾਂ ਤੋਂ ਬਾਅਦ ਵੀ ਅਸੀਂ ਇਸ ਪ੍ਰਥਾ ਨੂੰ ਚਲਾਵਾਂਗੇ। ਧੰਨਵਾਦ ਜੀ।